ਲਓ ਜੀ, ਅਸੀਂ ਚੱਲੇ ਸੀ ਅਨੰਦਪੁਰ ਸਾਹਿਬ ਨੂੰ, ਟਰਾਲੀ ਪਾਉਣ ਲੱਗੇ, ਇੱਕਦਮ ਬਾਜ਼ਾਰ ਬਣਿਆ ਵੀ ਚਲੇ ਜਾਈਏ। ਆਹ ਦੇ ਸਾਡਾ ਚੋਬਰ, ਅਸੀਂ ਖੋਲਦੇ ਸੀ ਇੰਜਣ, ਬਸ ਇੰਜਣ ਖੋਲਦਾ ਖੋਲਦਾ ਹੀ ਬਚਿਆ। ਹੈਂਡ ਬੈਲਟ ਟੁੱਟ ਗਈ ਚੋਬਰ ਦੀ ਤੇ ਟੈਂਪਰੇਚਰ ਚੱਕ ਗਿਆ, ਹਵਾਲਾ ਮਾਰ ਗਿਆ। ਹੁਣ ਪ੍ਰਭ ਹੁਣਾਂ ਨੂੰ ਬੁਲਾਇਆ ਸੀ, ਅਸੀਂ ਕਿਹਾ ਵੀ ਬੈਲਟ ਲੈ ਕੇ ਆਓ, ਬੈਲਟ ਟੁੱਟ ਗਈ। ਉਹਦੇ ਫੈਨ ਬੈਲਟ ਦਾ ਕੰਮ ਹੋ ਗਿਆ।
ਮੈਂ ਫਿਰ ਬਰਾਬਰ ਨਹੀਂ ਆਇਆ।
ਚੱਲ ਆਉਂਦੇ ਆ, ਜਾਨੂੰ ਉਡੀਕਦੇ ਆ। ਹਵਾਲਾ ਮਾਰ ਗਿਆ, ਬਚਾਅ ਹੋ ਗਿਆ, ਪਰ ਟਾਈਮ ਨਹੀਂ ਟਰੈਕਟਰ ਰੋਕ ਲਿਆ ਸੀ ਤੇ ਮੋਟਰ ਵੀ ਨੇੜੇ ਚੱਲਦੀ ਸੀ ਕਿਸੇ ਦੀ, ਹਨਾ ਵੀ।
ਟੈਂਪੂ ਦੇ ਮਗਰ ਪਾ ਲਈ ਟਰੈਕਟਰ ਹੱਥ ਦੀ ਮੋਟੀ।
ਤੂੰ ਤਾਂ ਇੱਥੇ ਹੀ ਨਿਬੇੜ ਦੇਣੀਆਂ ਸਾਰੀਆਂ।
ਨਹੀਂ ਨਹੀਂ, ਇਹ ਨਹੀਂ ਸਾਰਾ ਨਹੀਂ ਨਾ ਦੇਣਾ।
ਟਰਾਲੀ ਤਿਆਰ ਆ ਆਪਣੀ, ਝੋਟਾ ਤਿਆਰ ਖੜਾ ਆਪਣਾ।
ਇਹ ਰਿਸਪੌਂਸਿਬਿਲਟੀ ਬੰਦਾ,
ਰਿਸਪੌਂਸੀਬਲ
ਰਿਸਪੌਂਸੀਬਲ ਬੰਦਾ, ਰਿਸਪੌਂਸਿਬਿਲਟੀ, ਰਿਸਪੌਂਸੀਬਲ ਓਵਰ ਆਰ you.
ਤੈਨੂੰ ਪਤਾ ਨਾ। ਓ ਓ ਸੌਰੀ। ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਚੱਲੇ ਆ ਜੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ। ਸੋ ਸਾਰੇ ਜਣੇ ਅਰਦਾਸ ਕਰਿਓ ਕਿ ਸਾਡੀ ਯਾਤਰਾ ਸਫਲ ਹੋਵੇ।
ਇਹ ਪਹਿਲਾਂ ਬੈਲਟ ਟੁੱਟ ਚੁੱਕੀ ਆ, ਤੁਸੀਂ ਦੇਖਿਆ ਹੀ ਆ ਹਨਾ, ਬੜੇ ਪੰਗੇ ਪੈ ਚੁੱਕੇ ਸਾਡੇ ਪਹਿਲੇ ਹੈ।
ਪਾਣੀ ਨਹੀਂ ਚੱਕ ਕੀਤਾ ਆਪਾਂ ਫੇਰ ਤੁਰਨ ਲੱਗਿਆ ਪਾਣੀ ਫੇਰ ਨਹੀਂ ਚੱਕ ਕੀਤਾ ਤੁਰਨ ਲੱਗਿਆ।
ਚੱਲ ਆਪੇ ਰੱਬ ਪਾਣੀ ਪਿਆਊ ਫਿਰ। ਅੱਛਾ, ਉਹ ਲੰਗਰ ਲੱਗਿਆ ਹੋਇਆ ਜੀ।
ਲੰਗਰ ਆ ਗਿਆ ਪਹਿਲਾਂ ਸੁੱਖ ਨਾਲ ਬੰਦਾ ਦੀਦਾ ਦੇਖੀਏ ਜ਼ੂਮ ਕਰਕੇ।
ਐਡਾ ਵੀ ਕਿਤੇ ਕਲੀਅਰ ਕੈਮਰਾ ਨਹੀਂ ਇਹਦਾ। ਲੈ ਦੇਖ ਕਲੈਰਿਟੀ ਚੈੱਕ ਕਰੋ ਜੀ YouTube ਵਾਲਿਓ, ਕਲੈਰਿਟੀ ਕੈਮਰੇ ਦੀ।
ਟਰਬੋ ਦੇਖਦੇ ਆ।
ਇਹ ਦੂਰੋਂ ਹੀ ਚੰਗੇ ਆ, ਬਸ ਦੂਰੋਂ ਹੀ ਵਧੀਆ ਲੱਗਦਾ। ਚਾਹ ਛਕਣ ਗਏ ਆ ਜਿੰਦਰ ਹੁਣੀ ਤੇ ਅਸੀਂ, ਮੈਂ ਤੇ ਭਰਾ ਬੈਠੇ ਆ, ਸਾਡੀ ਵਾਰੀ ਬਾਅਦ ਚੋਂ ਆਉਣੀ ਆ।
ਟਾਇਰ ਦੀ ਚੱਲ ਪਈ ਲਾਈਟ।
ਉਹਨੇ ਵਰਤ ਰੱਖਿਆ।
ਨਾ ਮੈਂ ਪੀ ਸਕਦਾ ਜਾਂ ਮਾੜੇ ਮੋਟੇ ਪਕੌੜੇ।
ਨਹੀਂ ਤਾਂ ਖਾ ਲਿਆ ਉਹ ਤਾਂ ਹਰੀ ਸਿੰਘ ਲਈ ਕਹਿੰਦੀ
ਹੂੰ ਹੂੰ
ਆਜੋ ਮਹਾਰਾਜ, ਪਾਰ ਕਰਾਇਓ।
ਅਸੀਂ ਤਾਂ ਕਹਿੰਦੇ ਨਾਲ ਹੀ ਲੈ ਕੇ ਜਾਓ, ਦਸ ਮਿੰਟ ਠੀਕ ਲਓ।
ਉਹ ਨਹੀਂ, ਆ ਜਾ ਭਰਾਵਾ, ਤੇਰੇ ਨਾਲ ਹੀ ਲੈ
ਕੀਰਤ ਬਿਠਾਇਆ ਉਦਾਂ ਨਾਲ ਅਸੀਂ, ਉਹ ਟਰੈਕਟਰ ਤੇ ਟੈਨਸ਼ਨ ਨਾ ਲੈ।
ਉਹਨਾਂ ਨੂੰ ਆਪਣਾ ਨਹੀਂ ਚੇਤਾ ਰਹਿੰਦਾ ਤੇ ਤੂੰ ਕਹਿਣਾ ਆ ਜਾ।
ਟਰੈਕਟਰ ਤੇ ਨਹੀਂ, ਉਹਨੂੰ ਕਿਤੇ ਫੋਨ ਆ ਗਿਆ, ਉਹਨੇ ਪਿੱਛੇ ਨੂੰ ਮੁੜਿਆ ਆਉਣਾ ਰਾਹ ਤੇ।
ਤੇਰੀ ਬਾਂਹ ਚੱਕ ਗਿਆ।
ਮੇਰੇ ਹਿਸਾਬ ਨਾਲ ਰੋਪੜ ਦੇ ਨੇੜੇ ਤੇੜੇ ਪਹੁੰਚ ਗਏ ਆ ਤੇ ਭੁੱਖ ਬਹੁਤ ਲੱਗੀ ਆ, ਹੁਣ ਲੰਗਰ ਛਕਾਂਗੇ। ਹੱਥ ਧੋ ਆਈਏ, ਹੱਥ ਧੋ ਕੇ ਆਈਏ ਪਹਿਲਾਂ।
ਹਾਂ, ਉੱਥੇ ਤੋਂ
ਆ ਖੜਾ ਆਪਣਾ ਝੋਟਾ।
ਉਹ ਚਾਹ ਪੀਣ ਵੀ ਪੈ ਗਏ।
ਹੱਥ ਧੋ ਲਈਏ। ਚੱਲ ਲਾ, ਮੈਨੂੰ ਦੱਸ ਤੋੜਨਾ। ਹੌਲੀ ਚੱਲ।
ਆ ਪਾਰਕਿੰਗ
ਨਹੀਂ ਨਹੀਂ,
ਅੱਗੇ ਤੇ ਮਗਰ ਪਾਰਕਿੰਗ ਹੁੰਦੀ ਸੀ ਯਾਰ, ਆ ਗਰਾਊਂਡ ਜੀ ਵਿੱਚ ਪਿੱਛੇ।
ਹਾਂ, ਇੱਥੇ ਆ ਬਾਗ।
ਆਹੋ, ਇਹ ਬੰਦ ਕਰਤਾ ਇਹਨਾਂ ਨੇ, ਆ ਗਿਲਾ ਤੇ ਉਹ ਫੈਕਟਰੀਆਂ ਹੀ ਖੋਲਤੀਆਂ ਤੇ
ਫੈਕਟਰੀਆਂ ਨਹੀਂ, ਲੰਗਰ ਆ ਸਾਰੇ।
ਚੱਲੀਆਂ ਇੱਥੇ ਹੀ ਅੱਗੇ ਤੇ ਜਾਂਦਾ ਰਾ।
ਅੱਗੇ ਚੱਲ, ਇਹਦਾ ਇੱਧਰ ਨਹੀਂ, ਲੰਗਰ ਆ ਸਾਰੇ, ਲੰਗਰ ਆ ਸਾਰੇ। ਚਲ ਮੈਂ ਦੱਸਦਾ, ਤੂੰ ਤੋਰ। ਨਹੀਂ ਨਾ ਫਿਰ ਆਪਾਂ ਜੇ ਨਾ ਜਗ੍ਹਾ ਮਿਲੀ ਨਾ, ਤਾਂ ਕੱਪ ਘੁਮਾ ਕੇ ਲੈ ਕੇ ਆਹ ਰੋਡ ਤੇ ਲਾ ਦੇਣਾ। ਆਪਾਂ ਚਾਹ ਛਕ ਲਈ ਆ ਤੇ ਹੁਣ ਤਿੰਨ ਤਕਰੀਬਨ ਵੱਜ ਚੁੱਕੇ ਆ ਸਵੇਰ ਦੇ, ਦੋ ਤਿੰਨ, ਤੇ ਹੁਣ ਮੱਥਾ ਟੇਕਣ ਜਾਵਾਂਗੇ ਕੇਸਗੜ੍ਹ ਸਾਹਿਬ, ਕਿਉਂਕਿ ਹੁਣ ਹੀ ਟੇਕ ਹੋਣਾ, ਫਿਰ ਭੀੜ ਬਹੁਤ ਹੋ ਜਾਣੀ ਦਿਨੇ। ਚਲੋ ਚਲੀਏ।
ਹਜ਼ਾਰ ਰੁਪਈਆ ਮਾਸੀ ਨੇ ਦਿੱਤਾ ਜਿਹੜਾ ਮੱਥਾ ਟੇਕਣ ਨੂੰ, ਤੇ ਪੰਜ ਸੌ ਉਧਰ ਟੇਕਦੀ, ਪੰਜ ਸੌ ਉਧਰ, ਉਹ ਚੋਂ ਟੇਕਦਾ ਮੈਂ। ਉਹ ਤਾਂ ਉਹ ਲੰਘ ਗਿਆ, ਉਹ ਤਾਂ ਉਹ ਪਿੱਛੇ ਬਾਥਰੂਮ ਜਾ। ਮੁੰਡਾ ਗੋਲ ਗੱਪੇ ਖਾ ਕੇ ਹਟਿਆ ਕੱਲਾ ਕੱਲਾ, ਮੈਂ ਵੀ ਖਾਦੇ ਨਾਲ ਵੈਸੇ।
ਬਾਈ ਪਰਚੀਆਂ ਨਹੀਂ ਮਿਲ ਸਕਦੀਆਂ ਯਾਰ।
ਦਸ ਦਸ ਦੇ ਦੇ ਤਾਂ ਮੈਂ ਦੋ ਭਾਈ ਜਿਹੜਾ।
ਹੋਵੇ।
ਸਤਨਾਮ। ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆ ਕਾ ਇਕ ਦਾਤਾ ਉਦਾਰ। ਸਰਬ ਪਾਲਕ ਸਰਬ ਕਾਲਕ ਸਰਬ ਗੋਪਨ ਕਾਲ ਜਤਰ ਤਤਰ ਵਿਰਾਜੀ ਅਵਧੂਤ ਰੂਪ ਰਸਾ ਨਾਮ ਨਾਮ ਨ ਜਾਤ ਜਾ ਕਰ ਰੂਪ ਰੰਗ ਨਾ ਰੇਖਾਤ ਪੁਰਖ ਉਦਾਰ ਮੂਰਤ ਜੋ ਕੇ ਜੀਵ ਤਾਤ ਮਾਤ ਨ ਜਾਤ ਜਾ ਕਰ ਜਨਮ ਮਰਨ ਵਿਹੀਨ ਚੱਕਰ ਬਕਰ ਫਿਰ ਚਤੁਰ ਚੱਕ ਮਾਨ ਹੀ ਪੁਰਤੀਨ ਲੋਕ ਚੌਦਹ ਕੇ ਬਿਖੈ ਜਗ ਜਾਪੀ ਜੇ ਜਾਪ ਆਦਿ ਅਨਾਦ ਮੂਰਤ ਥਾਪੇ ਸਭੈ ਜਹ ਥਾ ਪਰਮ ਰੂਪ ਨੀਤ ਮੂਰਤ ਪੂਰਨ ਪੁਰਖ ਅਪਾਰ ਸਰਬ ਸਰਵ ਸੁਭਮ ਵਿਗੜਨ ਭੰਜਨ ਹਾਰ। ਕਾਲਹੀਨ ਕਲਾ ਸੰਜੁਗਤਾ ਕਾਲ ਪੁਰਖ ਦੇਸ਼ ਧਰਮ ਧਾਮ ਸੋ ਪਰਮ ਰਹਿਤ ਭੂਤ ਲਖ ਭੇ ਸੰਗ ਰਾਗ ਨ ਰੰਗ ਜਾ ਕੈ ਜਾਤ ਪਾਤ ਨਾ ਨਾਮ। ਗਰਭ ਗੰਜਨ ਦੁਸ਼ਟ ਭੰਜਨ ਮੁਕਤਦਾਇਕ ਕਾਮ।
ਤਖਤ ਸ਼੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕ ਲਿਆ। ਹੁਣ ਕਿਲ੍ਹਾ ਲੋਹਗੜ੍ਹ ਸਾਹਿਬ ਮੱਥਾ ਟੇਕਾਂਗੇ ਅਤੇ ਉਸ ਤੋਂ ਬਾਅਦ ਫਿਰ ਜਾਵਾਂਗੇ ਵਾਪਸ ਟਰਾਲੀ ਕੋਲ।
ਦੇਖਿਆ Harry ਨੇ ਮੈਂ ਤੈਨੂੰ ਕਿਹਾ ਸੀ ਨਾ ਵੱਡੇ ਟਾਇਰ ਪਾਉਣ ਨਾਲ ਮੂਹਰੇ ਉੱਚਾ ਹੋਣਾ।
ਹਾਂ ਜਹਾਜੀ। ਪਰ ਜਿਹੜਾ ਟਰੈਕਟਰ ਮੈਂ ਦੇਖਣਾ ਚਾਹੁੰਦਾ ਮੇਰੇ ਨਾਲ ਦਾ ਹੈ ਨਹੀਂ ਇੱਥੇ। ਹਾਂ।
ਕਿੱਥੋਂ ਮਾਮਾ ਉਹਨਾਂ ਨੇ ਸਪੈਸ਼ਲ ਅਗਲੇ ਨੇ ਆਪਣਾ ਨਾਂ ਕੀਤਾ ਬਾਕੀ ਆ ਗਏ ਭਾਈ ਕਿਦੋਂ ਦਾ ਨੱਥਿਆ ਨਹੀਂ ਟੈਕਸੀ ਆ ਅਕਬਰਪੁਰੀ।
ਆ ਆ ਆ। ਖੜੇ ਤੋਂ ਭੱਜ ਕੇ। ਸੀਰਤ ਕਿੱਥੇ ਆ? ਉਹਦੇ। ਹਾਂ, ਮੈਂ ਬਣਾਉਣਾ ਸਪੈਸ਼ਲ, ਖੜ ਜਾ।
ਰਿਸ਼ਕ ਇੱਧਰ ਆਈ ਓਏ, ਇੱਧਰ ਆ, ਇੱਧਰ ਆ ਜੀ।
ਹੂੰ ਸਰਾਂ ਹੀ ਆ ਨਾ ਇੱਥੇ। ਇਹ ਤਾਂ ਬਦਲ ਹੀ। ਇੱਥੇ ਮੱਥਾ ਟੇਕਿਆ ਗਿਆ ਕੇਸਗੜ੍ਹ ਸਾਹਿਬ ਤੇ ਲੋਹਗੜ੍ਹ ਸਾਹਿਬ, ਤੇ ਹੁਣ ਚੱਲੇ ਆ ਅਸੀਂ ਗੁਰੂ ਕੇ ਲਾਹੌਰ ਵਗੈਰਾ ਸਾਰੇ ਉਧਰ ਮੱਥਾ ਟੇਕਾਂਗੇ ਗੁਰੂ ਘਰਾਂ 'ਚ। ਤੇ ਤੜਕਾ ਦਿਨ ਦਿਨ ਚੜ੍ਹਿਆ ਹੀ ਆ, ਮੌਸਮ ਵੀ ਖਰਾਬ ਆ, ਮੀਂਹ ਦੀ ਸੰਭਾਵਨਾ। ਤੇ ਚਲੋ ਨਿਕਲਦੇ ਆ ਹੁਣ ਇੱਥੋਂ, ਤੇ ਬਾਕੀ ਅਗਲੇ ਪਾਰਟ ਦੇ ਵਿੱਚ ਹੁਣ ਸਾਰੀਆਂ ਵੀਡੀਓ ਸ਼ੇਅਰ ਕਰਾਂਗੇ, ਤਿੰਨ ਚਾਰ ਪਾਰਟ ਆਉਣਗੇ ਆਪਣੇ, ਤੇ ਸਬਸਕ੍ਰਾਈਬ ਕਰ ਲਿਓ। ਉਹ ਆਪਾਂ ਕਹਿੰਦੇ ਜੀ ਆਪਣਾ ਤਾਂ ਕਸਟਰਡ ਉਧਰ ਮੈਂ ਕਹਿੰਦੇ ਆਪਣਾ ਤਾਂ।